ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਣੀ ਅੱਜ ਕੱਲ੍ਹ, ਜਿਸ ਦੇ ਵਿੱਚ ਨਾ ਇੱਕ ਪੁਲਿਸ ਥਾਣੇ ਦੇ ਅੰਦਰ ਕੁਝ ਪੁਲਿਸ ਕਰਮੀ ਭੰਗੜਾ ਪਾਉਂਦੇ ਹੋਏ, ਨੱਚਦੇ ਹੋਏ ਦਿਖਾਈ ਦੇ ਰਹੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਨਾ ਤਾਂ ਇਹ ਕੋਈ ਵਿਆਹ ਦੀ ਖੁਸ਼ੀ ਹੈ ਤੇ ਨਾ ਹੀ ਇਹ ਕਿਸੇ ਦਾ ਜਨਮ ਦਿਨ ਹੈ, ਸਗੋਂ ਇਹ ਕ੍ਰਿਸਮਸ ਮਨਾਈ ਜਾ ਰਹੀ ਹੈ। ਇਹ ਘਟਨਾ ਹੈਗੀ ਹੈ ਜੀ ਧਾਰੀਵਾਲ ਥਾਣਾ, ਜ਼ਿਲ੍ਹਾ ਗੁਰਦਾਸਪੁਰ ਦੀ, ਤੇ ਇੱਕ ਕ੍ਰਿਸਮਸ ਮਨਾਈ ਜਾ ਰਹੀ ਹੈ। ਤੇ ਇੱਥੇ ਇੱਕ ਸੁਣਨ ਵਿੱਚ ਆਇਆ ਕਿ ਇਸ ਪੁਲਿਸ ਥਾਣੇ ਦੇ ਵਿੱਚ ਕਈ ਜਿਹੜੇ ਪੁਲਿਸ ਕਰਮੀ ਨੇ, ਉਹ ਸਾਰੇ ਹੀ ਮਸੀਹ ਭਾਈਚਾਰਾ ਯਾਨੀ ਕਿ ਈਸਾਈ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਯਾਨੀ ਕਿ ਇਹਨਾਂ ਨੇ ਈਸਾਈ ਧਰਮ ਜੁਆਇਨ ਕੀਤਾ ਹੋਇਆ। ਤੇ ਇਹ ਜੋ ਐਸ ਐਚ ਓ ਸਾਹਿਬਾ ਜੋ ਡਾਂਸ ਕਰ ਰਹੇ ਨੇ, ਜੋ ਨੱਚ ਰਹੇ ਨੇ, ਇਹ ਵੀ ਈਸਾਈ ਧਰਮ ਨਾਲ ਸੰਬੰਧਿਤ ਰੱਖਦੇ ਨੇ, ਇਹਨਾਂ ਨੇ ਵੀ ਈਸਾਈ ਧਰਮ ਜੁਆਇਨ ਕੀਤਾ ਹੋਇਆ। ਤੇ ਹੁਣ ਇੱਥੇ ਇੱਕ ਚੀਜ਼ ਜੋ ਜਿਸ ਦੇ ਉੱਤੇ ਤਾਂ ਵਿਰੋਧ ਕੀਤਾ ਜਾ ਰਿਹਾ ਲੋਕਾਂ ਵੱਲੋਂ, ਉਹ ਇਹ ਹੈ ਕਿ ਦੋ ਰੂਲ ਜਿਹੜੇ ਖੰਡਿਤ ਹੋਏ ਨੇ। ਪਹਿਲਾ ਇਹ ਕਿ ਔਨ ਡਿਊਟੀ ਪੁਲਿਸ ਕਰਮਚਾਰੀ ਵਰਦੀ ਦੇ ਵਿੱਚ ਨੱਚ ਰਹੇ ਨੇ, ਭੰਗੜੇ ਪਾ ਰਹੇ ਨੇ, ਸੈਲੀਬ੍ਰੇਸ਼ਨ ਕਰ ਰਹੇ ਨੇ, ਤੇ ਇਹ ਹੈ ਜਿਹੜਾ ਇਹ ਕਾਨੂੰਨ ਦੀ ਇੱਕ ਬਹੁਤ ਵੱਡੀ ਉਲੰਘਣਾ ਹੈ। ਤੇ ਇਹ ਕਾਨੂੰਨ ਵਿੱਚ ਇਹ ਸਾਫ਼ ਲਿਖਿਆ ਹੋਇਆ ਕਿ ਕੋਈ ਵੀ ਡਿਊਟੀ ਤੇ ਮੌਜੂਦ ਕਰਮਚਾਰੀ, ਵਰਦੀ ਦੇ ਵਿੱਚ ਮੌਜੂਦ ਪੁਲਿਸ ਕਰਮੀ ਨੇ ਜਿਹੜੇ, ਉਹ ਨਾ ਨੱਚ ਸਕਦੇ ਨੇ, ਨਾ ਕੁਝ ਗਾ ਸਕਦੇ ਨੇ, ਮਤਲਬ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਕਰ ਸਕਦੇ ਜੋ ਕਿ ਇੱਕ ਕੋਡ ਆਫ ਕੰਡਕਟ ਨੂੰ ਤੋੜਦਾ ਹੋਵੇ। ਦੂਸਰਾ ਜੋ ਇਸ ਵਿੱਚ ਇੱਕ ਸਭ ਤੋਂ ਵੱਡਾ ਜੋ ਵਿਰੋਧ ਕੀਤਾ ਜਾ ਰਿਹਾ ਲੋਕਾਂ ਵੱਲੋਂ, ਉਹ ਇਹ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹ ਘਟਨਾ ਪੰਜਾਬ ਦੀ ਹੈ। ਇਹਦੇ ਵਿੱਚ ਜੋ ਨੱਚ ਰਹੇ ਨੇ ਉਹ ਸਿੱਖ ਨੇ, ਜ਼ਿਆਦਾਤਰ ਉਹ ਸਿੱਖ ਨੇ, ਉਹ ਸਰਦਾਰ ਨੇ, ਤੇ ਉਹ ਸ਼ਹੀਦੀ ਦਿਹਾੜੇ ਦੇ ਦਿਨ ਡਾਂਸ ਕਰ ਰਹੇ ਨੇ, ਮੈਰੀ ਕ੍ਰਿਸਮਸ ਮਨਾ ਰਹੇ ਨੇ, ਕੇਕ ਕੱਟ ਰਹੇ ਨੇ। ਤੇ ਹੁਣ ਸੁਣਨ ਵਿੱਚ ਇਹ ਵੀ ਹੈ ਕਿ ਸ਼ਾਇਦ ਇਹਨਾਂ ਦੇ ਉੱਤੇ ਕਾਰਵਾਈ ਹੋ ਸਕਦੀ ਹੈ। ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਕਾਰਵਾਈ ਕੀਤੀ ਜਾ ਸਕਦੀ ਹੈ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਤੁਹਾਨੂੰ ਵੀ ਲੱਗਦਾ ਕਿ ਇਹ ਗਲਤ ਹੋ ਰਿਹਾ ਜਾਂ ਫਿਰ ਸਭ ਨੂੰ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਨ ਦਾ ਹੱਕ ਹੈ? ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।